ਤੇ ਜਿਹੜਾ ਤੁਹਾਡੇ
ਹਾਂਜੀ, ਮੇਰਾ ਨਾਮ ਰਮਨਜੀਤ ਕੌਰ ਹੈ, ਵਾਈਫ ਆਫ ਮਨਦੀਪ ਸਿੰਘ। ਤੇ ਇਹ ਜੋ ਇਹ ਵਾਕਿਆ ਹੋਇਆ ਨਾ, ਪਿੰਡ ਜਹਾਂਗੀਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ।
ਕੀ ਗੱਲ ਹੋਈ ਸਾਰੀ?
ਇਹ 15 ਤਰੀਕ ਦਾ ਵਾਕਿਆ ਆ। ਮੇਰੇ ਹਸਬੰਡ ਨੇ ਜਿਵੇਂ ਡੇਲੀ ਰੂਟੀਨ 'ਚ ਸ਼ਾਪ ਖੋਲ੍ਹਦੇ, ਉਸ ਤਰੀਕੇ ਨਾਲ ਸ਼ਾਪ ਖੋਲ੍ਹੀ ਸੀ ਤੇ ਕੋਈ ਨਿਹੰਗ ਸਿੰਘ ਨੇ ਉਹ ਆਏ ਸੀਗੇ 15-16 ਲੋਕਾਂ ਨੂੰ ਲੈ ਕੇ। ਉਹਨਾਂ ਦੇ ਨਾਲ ਕੋਈ ਬੈਟਰੀ ਦਾ ਲੈਣ ਦੇਣ ਸੀਗਾ ਮੇਰੇ ਹਸਬੰਡ ਦਾ, ਤੇ ਮੇਰੇ ਹਸਬੰਡ ਕੋਲੋਂ ਉਧਾਰੀ ਬੈਟਰੀ ਲੈ ਕੇ ਗਏ ਸੀਗੇ ਉਹ, ਤੇ ਉਹਨਾਂ ਨੇ ਸ਼ਾਇਦ ਹਾਫ ਪੇਮੈਂਟ ਕਰਤੀ ਸੀ, ਹਾਫ ਕਰਨੀ ਸੀਗੀ, ਤੇ ਉਹਦੇ ਵਿੱਚ ਥੋੜ੍ਹੀ ਜਿਹੀ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ। ਤੇ ਨੈਕਸਟ ਡੇ ਉਹ 15-16 ਸਿੱਖ ਜਿਹੜੇ ਹੁੰਦੇ, ਨਿਹੰਗ ਸਿੱਖ ਹੁੰਦੇ, ਉਹਨਾਂ ਨੂੰ ਨਾਲ ਲੈ ਕੇ ਆਏ ਸੀਗੇ ਤੇ ਉਹਨਾਂ ਨੇ ਆ ਕੇ ਮੇਰੇ ਹਸਬੰਡ 'ਤੇ ਹਮਲਾ ਕੀਤਾ, ਉਹਨਾਂ ਨਾਲ ਮਾਰਕੁੱਟ ਕੀਤੀ। ਹਾਂਜੀ।
ਕੀ ਮੰਗ ਕੀ ਕਰਦੇ ਜੀ ਹੁਣ?
ਸਰ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਕਿਉਂਕਿ ਦੇਖੋ ਉਹ ਦੁਹਾਈ ਦਿੰਦੇ ਕਿ ਉਹ ਸਿੱਖ ਪਰਿਵਾਰ ਚੋਂ, ਅਸੀਂ ਵੀ ਸਿੱਖ ਪਰਿਵਾਰ ਚੋਂ ਨਾ, ਤੇ ਮੇਰੀ ਮਦਰ ਇਨ ਲਾਅ ਹੈ, ਇਹਨਾਂ ਨੇ ਵੀ ਅੰਮ੍ਰਿਤ ਛਕਿਆ ਹੋਇਆ ਆ, ਹੈ ਨਾ। ਮੇਰੇ ਜਿਹੜੇ ਮਾਮਾ ਸਹੁਰਾ ਜੀ, ਉਹ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਉਹਨਾਂ ਨੇ 32-33 ਸਾਲ ਆਲਮੋਸਟ ਸਰਵਿਸ ਦਿੱਤੀ ਹੈ, ਹੈ ਨਾ। ਤੇ ਅਸੀਂ ਸਿੱਖ ਪਰਿਵਾਰ ਚੋਂ, ਸਾਨੂੰ ਇਨਸਾਫ ਦੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਕੀਤਾ ਜਾਵੇ।
ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ?
ਪ੍ਰਸ਼ਾਸਨ ਐਸਾ ਜੀ ਸਾਨੂੰ ਸਪੋਰਟ ਕਰਦਾ ਆ, ਠੀਕ ਹੈ, ਪਰ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਉਹਨਾਂ ਨੇ ਸਾਡੇ ਮਤਲਬ ਸਾਨੂੰ, ਮੇਰੇ ਹਸਬੰਡ ਨੂੰ ਜਾਣ ਲੱਗੇ ਵੀ ਧਮਕੀਆਂ ਦਿੱਤੀਆਂ ਕਿ ਅਸੀਂ ਤੁਹਾਨੂੰ ਗੋਲੀਆਂ ਦੇ ਨਾਲ ਮਾਰ ਕੇ ਜਾਣਾ ਆ। ਮੇਰੇ ਹਸਬੰਡ ਦਾ ਸਿਰ ਦੇ ਵਿੱਚ ਉਹਨਾਂ ਨੇ ਤਲਵਾਰ ਮਾਰ ਕੇ ਇੱਥੋਂ ਲੈ ਕੇ ਅੱਧਾ ਸਿਰ ਵੱਢ ਦਿੱਤਾ ਆ। 14 ਉਹਨਾਂ ਨੂੰ ਸਟਿਚਸ ਆਏ ਆ ਤੇ ਉਹਨਾਂ ਦੀ ਜਿਹੜੀ ਹੈੱਡ ਦੀ ਜਿਹੜੀ ਮੇਨ ਬੋਨ ਹੈ, ਉਹ ਫ੍ਰੈਕਚਰ ਹੋ ਗਈ ਹੈ। ਠੀਕ ਹੈ, ਸਾਡੇ ਘਰ 'ਚ ਕੰਮ ਕਰਨ ਵਾਲੇ ਇਕਲੌਤੇ ਉਹ ਮੇਰੇ ਹਸਬੰਡ ਆ। ਸਾਡੇ ਕੋਲ ਇੱਕ ਛੋਟੀ ਜਿਹੀ ਦੁਕਾਨ ਹੈ, ਜਿਹਦੇ ਕੋਲੋਂ ਸਾਡਾ ਰੋਜ਼ੀ ਰੋਟੀ ਅਸੀਂ ਚਲਾਉਂਦੇ ਹਾਂ, ਹੈ ਨਾ। ਸਾਡਾ ਪਰਿਵਾਰ ਉਸ ਦੁਕਾਨ ਤੋਂ ਪਲਦਾ। ਕਿੰਨੇ ਦਿਨ ਹੋ ਗਏ, 15 ਤੋਂ 16 ਦਿਨ ਸਾਡੀ ਦੁਕਾਨ ਵੀ ਬੰਦ ਆ, ਅਸੀਂ ਬਾਹਰ ਨਹੀਂ ਜਾ ਸਕਦੇ, ਸਾਨੂੰ ਧਮਕੀਆਂ ਮਿਲਦੀਆਂ ਪਈਆਂ ਆ। ਤੇ ਪ੍ਰਸ਼ਾਸਨ ਅੱਗੇ ਸਾਡੀ ਹੱਥ ਬੰਨ੍ਹ ਕੇ ਇਹੋ ਬੇਨਤੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਪਰ ਉਹਨਾਂ ਵੱਲੋਂ ਕਿਹਾ ਗਿਆ ਜੀ ਕਿ ਸਾਡਾ ਦਮਾਲਾ ਲਾਹਿਆ ਗਿਆ ਹੈਗਾ ਤੇ ਉਸ ਤੋਂ ਬਾਅਦ ਅਸੀਂ ਗਏ ਆ, ਨਾਲੇ ਦਾੜੀ ਨੂੰ ਹੱਥ ਪਾਇਆ, ਫਿਰ ਅਸੀਂ ਸਾਰੇ ਇਕੱਠੇ ਹੋ ਕੇ ਗਏ।
ਨਹੀਂ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਕੀਤੀ ਹੈਗੀ। ਮੈਂ ਤੁਹਾਨੂੰ ਉਹ ਦੁਹਾਈ ਦੇ ਕੇ ਹਟੀ ਹਾਂ ਕਿ ਅਸੀਂ ਵੀ ਗੁਰਸਿੱਖ ਪਰਿਵਾਰ ਚੋਂ ਹਾਂ। ਮੇਰੇ ਫਾਦਰ ਸਾਹਿਬ, ਮੇਰੇ ਫਾਦਰ ਇਨ ਲਾ, ਉਹ ਆਰਮੀ ਚੋਂ ਐਕਸ ਸਰਵਿਸਮੈਨ ਨੇ। ਮੇਰੇ ਫਾਦਰ ਸਾਹਿਬ ਹੋਨਰੀ ਕੈਪਟਨ ਤੋਂ ਰਿਟਾਇਰਡ, ਉਹ ਵੀ ਦਸਤਾਰ ਸਜਾਉਂਦੇ ਆ। ਜੇ ਅਸੀਂ ਸਿੱਖ ਪਰਿਵਾਰ 'ਚ ਸਾਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਉਹ ਤਾਲੀਮ ਦਿੱਤੀ ਗਈ ਹੈ ਕਿ ਤੁਸੀਂ ਸਿੱਖੀ ਨੂੰ ਸਤਿਕਾਰਯੋਗ, ਦੇਖੋ ਪੱਗਾਂ ਆ ਸਭ ਦੇ ਘਰਾਂ 'ਚ ਹੁੰਦੀ ਹੈ, ਅਸੀਂ ਸਤਿਕਾਰਯੋਗ ਉਹਨਾਂ ਨੂੰ ਉੱਚੀ ਸਥਾਨ 'ਤੇ ਰੱਖਦੇ ਹਾਂ। ਅਸੀਂ ਇਸ ਤਰ੍ਹਾਂ ਦੀਆਂ ਹਰਕਤਾਂ ਕਿੱਦਾਂ ਕਰ ਸਕਦੇ, ਕਿਸੇ ਦੇ ਦਮਾਲੇ ਨੂੰ ਜਾਂ ਕਿਸੇ ਦੇ ਕਿਰਪਾਨ ਨੂੰ ਅਸੀਂ ਕਿਸ ਤਰੀਕੇ ਨਾਲ ਹੱਥ ਪਾ ਸਕਦੇ ਹਾਂ? ਨਹੀਂ ਪਾ ਸਕਦੇ। ਮੇਰੀ ਮਦਰ ਇਨ ਲਾਅ, ਇਹਨਾਂ ਨੇ ਅੰਮ੍ਰਿਤ ਛਕਿਆ ਹੋਇਆ, ਸਾਡੇ ਘਰ ਛੋਟੇ ਬੱਚੇ ਆ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਆ। ਤੇ ਤੁਸੀਂ ਆਪ ਦੱਸੋ ਕਿ ਅਸੀਂ ਇਹੋ ਜਿਹੇ ਕੰਮ ਕਰ ਸਕਦੇ ਹਾਂ? ਅਸੀਂ ਕਮਾਈ, ਰੋਜ਼ੀ ਰੋਟੀ ਕਮਾ ਕੇ ਮਿਹਨਤ ਕਰਕੇ ਖਾਣ ਵਾਲੇ ਹਾਂ। ਹੁਣ ਮਿਹਨਤ ਦੀ ਜੇ ਅਸੀਂ ਕਮਾਈ ਆਪਣੀ ਨਹੀਂ ਮੰਗਾਂਗੇ ਤੇ ਅਸੀਂ ਕਿੱਥੇ ਜਾਵਾਂਗੇ? ਸਾਡੇ ਬੱਚਿਆਂ ਨੂੰ ਕੌਣ ਪਾਲੇਗਾ? ਤੁਸੀਂ ਸਾਨੂੰ ਦੱਸੋ।
ਉਹਨਾਂ ਵੱਲੋਂ ਮਤਲਬ ਗੁੰਡਾਗਰਦੀ ਕੀਤੀ ਗਈ?
ਸਰ, ਸ਼ਰੇਆਮ ਗੁੰਡਾਗਰਦੀ ਕੀਤੀ ਗਈ ਆ। ਸਾਡੇ ਕੋਲ ਵੀਡੀਓ ਹੈਗੇ, ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ, ਅਸੀਂ ਉਹ ਤੁਹਾਨੂੰ ਦੇ ਦਾਂਗੇ, ਤੁਸੀਂ ਦਿਖਾਓ। ਸ਼ਰੇਆਮ 15-16 ਬੰਦਿਆਂ ਦੇ ਅੱਗੇ ਦੋ ਭਰਾ ਸੀਗੇ, ਜਿਨ੍ਹਾਂ ਨੂੰ ਉਹਨਾਂ ਨੇ ਪੂਰੇ ਨੰਗੀਆਂ ਤਲਵਾਰਾਂ ਦੇ ਨਾਲ ਡੰਡੇ ਸੋਟੇ ਮਾਰ ਕੇ ਉਹਨਾਂ ਨੇ ਖੂਨਮ ਖੂਨ ਕੀਤਾ ਹੋਇਆ ਆ, ਠੀਕ ਹੈ। ਉਹਨਾਂ ਦਾ ਬ੍ਰਦਰ ਸੀਗਾ ਵਿੱਚ ਬਚਾਅ ਕਰਨ ਵਾਲਾ, ਉਹਦੇ ਸੱਟਾਂ ਮਾਰੀਆਂ, ਮੇਰੇ ਹਸਬੈਂਡ ਦੇ ਇੰਨੀਆਂ ਸੱਟਾਂ ਵੱਜੀਆਂ ਹੋਈਆਂ। ਅਸੀਂ ਘੱਟੋ ਘੱਟ ਅੱਜ ਕਿੰਨੇ ਦਿਨ ਹੋ ਗਏ ਹਸਪੀਟਲਾਂ 'ਚ ਧੱਕੇ ਖਾ ਰਹੇ ਹਾਂ, ਸਾਨੂੰ ਕੋਈ ਪੁੱਛਣ ਵਾਲਾ ਨਹੀਂ ਆਇਆ ਹੈਗਾ, ਸਾਨੂੰ ਕਿਸੇ ਨੇ ਪੁੱਛ ਨਹੀਂ ਪਾਈ ਤੁਸੀਂ ਕੀ ਕਰਦੇ ਹੋ ਕੀ ਨਹੀਂ। ਅਸੀਂ ਪ੍ਰਸ਼ਾਸਨ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ।
ਸੀਸੀਟੀਵੀ ਫੁਟੇਜ ਹੈਗੀ ਹੈ ਜੀ ਤੁਹਾਡੇ ਕੋਲ?
ਹੈਗੀ ਹੈ ਜੀ, ਸਾਡੇ ਕੋਲ ਸਭ ਕੁਝ ਹੈਗਾ ਜੀ, ਅਸੀਂ ਤੁਹਾਨੂੰ ਉਹ ਸਾਰਾ ਕੁਝ ਪ੍ਰੋਵਾਈਡ ਕਰਵਾਵਾਂਗੇ।
ਵੀ ਆਪਣਾ ਨਾਮ ਦੱਸੋ, ਕਿੱਥੋਂ ਰਹਿਣ ਵਾਲੇ, ਕੀ ਗੱਲ ਹੋਈ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਦੀਪ ਸਿੰਘ, ਪਿੰਡ ਜਹਾਂਗੀਰ ਦਾ ਰਹਿਣ ਵਾਲਾ ਮੈਂ। ਮੈਂ ਬੈਟਰੀ ਇੱਕ ਨਿਹੰਗ ਸਿੰਘ ਨੂੰ ਪਾਈ ਅਤੇ ਉਹਦੇ ਵਿੱਚ ਉਹਨਾਂ ਕੋਲ ਮੈਂ 4000 ਰੁਪਏ ਦੀ ਬੈਟਰੀ ਪਾਈ। 2000 ਉਹਨਾਂ ਨੇ ਮੈਨੂੰ ਕੈਸ਼ ਦੇ ਦਿੱਤਾ ਸੀ, 2000 ਉਹਨਾਂ ਨੇ ਕਰਾਰ ਕੀਤਾ 10 ਦਿਨ ਦਾ। ਅਤੇ ਉਹਨਾਂ ਨੇ ਮੁੜ ਕੇ 10 ਦਿਨ ਮੈਂ ਪੁੱਛਿਆ ਵੀ ਪੈਸੇ ਦੇ ਦੇ, ਉਹਨਾਂ ਨੇ ਨਹੀਂ ਦਿੱਤੇ। ਫਿਰ ਉਹਨਾਂ ਨੇ 2-4 ਦਿਨ ਦਾ ਕਰਾਰ ਕੀਤਾ, ਫਿਰ ਵੀ ਉਹ ਆਏ ਨਹੀਂ ਮੇਰੇ ਕੋਲ। ਫਿਰ ਉਹਨਾਂ ਨੂੰ ਮੈਂ ਮੈਸੇਜ ਭੇਜਿਆ ਵੀ ਮੈਨੂੰ ਬੈਟਰੀ ਪੈਸੇ ਦਿੱਤੇ ਜਾਣ, ਅਤੇ ਉਹ ਆਏ ਆ ਅਤੇ ਉਹਨਾਂ ਕੋਲ ਪੈਸੇ ਮੰਗੇ ਆ ਅਤੇ ਮੈਂ ਕਿਹਾ ਜਾਂ ਤਾਂ ਮੈਨੂੰ ਪੈਸੇ ਦੇ ਦੇ ਜਾਂ ਮੇਰੀ ਬੈਟਰੀ ਲਾਹ ਦੇ। ਅਤੇ ਉਹਨਾਂ ਨੇ ਕਹਿੰਦੇ ਅਸੀਂ ਬੈਟਰੀ ਵੀ ਨਹੀਂ ਦੇਣੀ, ਨਾ ਪੈਸੇ ਦੇਣੇ ਆ। ਨਿਹੰਗ ਸਿੰਘ ਦਾ ਵਿਖਾ ਕੇ ਗੁੰਡਾਗਰਦੀ ਵਿਖਾਈ ਆ। ਤੂੰ ਤੂੰ ਮੈਂ ਮੈਂ ਉਸ ਦਿਨ ਹੋਈ ਪਹਿਲੇ ਦਿਨ। ਦੂਜੇ ਦਿਨ ਉਹ ਆਟੋ ਛੱਡ ਕੇ ਚੱਲ ਗਏ ਆ ਅਤੇ ਆਂਦੇ ਅਸੀਂ ਹੁਣੇ ਨਿਹੰਗ ਸਿੰਘ ਲਿਆਉਂਦੇ ਹਾਂ ਅਤੇ ਤੈਨੂੰ ਮਾਰ ਕੇ ਜਾਂਦੇ ਹਾਂ। ਅਗਲੇ ਦਿਨ ਕੀ ਆ, ਮੈਂ ਨੋਰਮਲੀ ਅਸੀਂ ਜਿੱਦਾਂ ਦੁਕਾਨ ਆਫੀਸ਼ੀਅਲੀ ਖੋਲ੍ਹਦੇ ਹਾਂ, 14 ਤਰੀਕ ਨੂੰ ਮੈਂ ਥਾਣੇ ਪਰਚਾ ਦਰਜ ਕਰਾ ਦਿੱਤਾ ਸੀ ਅਤੇ ਮੈਂ 5 ਵਜੇ ਦਾ ਟਾਈਮ ਸੀ ਅਤੇ 5 ਵਜੇ ਮੈਂ ਪੁਲਿਸ ਪ੍ਰਸ਼ਾਸਨ ਆਂਦਾ ਵੀ ਤੁਹਾਡਾ 5 ਵਜੇ ਤੁਹਾਡੀ ਗੱਲਬਾਤ ਹੋਣੀ ਆ ਅਤੇ ਜੋ ਵੀ ਫੈਸਲਾ ਹੋ ਜਾਣਾ ਵਾ। ਅਤੇ ਮੈਂ ਨੋਰਮਲ ਜਿੱਦਾਂ ਦੁਕਾਨ ਖੋਲ੍ਹਦੇ, ਮੈਂ ਕੋਈ ਨਹੀਂ 5 ਵਜੇ ਗੱਲਬਾਤ ਹੋਣੀ। ਇਹਨਾਂ ਨੇ ਕੀ ਕੀਤਾ ਫਿਰ ਮੇਰੇ ਕੋਲ 12 ਵਜੇ ਆ ਕੇ, ਅਗਲੇ ਦਿਨ 12 ਵਜੇ ਆ ਕੇ ਭਾਅ ਜੀ, ਉਹ 1:15 ਜਾਂ 1 ਦਾ ਕਰੀਬ ਇੰਨਾ ਕੁ ਟਾਈਮ ਹੋਣਾ ਵਾ, ਅਤੇ 11-12 ਜਣੇ ਆਏ ਆ ਅਤੇ ਉਹਨਾਂ ਨੇ ਆ ਕੇ ਅਤੇ ਮੇਰੇ 'ਤੇ ਹਮਲਾ ਕੀਤਾ।
ਅਗਲੇ ਦਿਨ 12 ਵਜੇ?
ਮੇਰੇ ਸਿਰ 'ਚ ਆਹ ਕਿਰਪਾਨ ਵੱਜੀ ਆ, ਮੇਰੇ ਹੱਥਾਂ 'ਤੇ ਕਿਰਪਾਨਾਂ ਵੱਜੀਆਂ, ਮੇਰੇ ਲੱਕ 'ਤੇ ਮੇਰੇ ਡੰਡੇ ਸੋਟਿਆਂ ਨਾਲ ਵਾਰ ਕੀਤਾ। ਅਤੇ ਮੈਂ ਪੁਲਿਸ ਕੋਲ, ਪ੍ਰਸ਼ਾਸਨ ਕੋਲ ਇਹ ਮੰਗ ਚਾਹੁੰਦਾ ਵਾਂ, ਮੈਨੂੰ ਜਲਦੀ ਜਲਦੀ ਇਨਸਾਫ ਦਿੱਤਾ ਜਾਵੇ ਅਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ।
ਪਹਿਲੇ ਦਿਨ ਨਿਹੰਗ ਸਿੰਘ ਨਾਲ ਇਹੀ ਗੱਲ ਹੋਈ ਸੀ ਕਿ ਮੈਨੂੰ ਪੈਸੇ ਦਿੱਤੇ ਜਾਣ ਬਸ ਫਿਰ ਘਰਾਂ?
ਮੈਂ ਪਹਿਲੇ ਦਿਨ ਮੈਂ ਉਹਨਾਂ ਨੂੰ ਕਿਹਾ ਸੀ ਜਾਂ ਤਾਂ ਮੇਰੇ ਪੈਸੇ ਦੇ ਦੇ ਅਤੇ ਜਾਂ ਮੇਰੀ ਬੈਟਰੀ ਮੈਨੂੰ ਦੇ ਦੇ। ਉਹ ਆਂਦਾ ਵੀ ਬੈਟਰੀ ਵੀ ਨਹੀਂ ਦੇਣੀ ਮੈਂ ਅਤੇ ਪੈਸੇ ਨਿਹੰਗਾਂ ਫੌਜਾਂ ਕੋਲ ਤੂੰ ਐਡੀ ਛੇਤੀ ਨਹੀਂ ਲੈ ਸਕਦਾ।
ਅਗਲੇ ਦਿਨ ਉਹ ਮਤਲਬ ਹੋਰ ਨਿਹੰਗ ਸਿੰਘ ਆ ਕੇ ਤੇ ਤੁਹਾਡੇ ਤੇ ਕਿਰਪਾਨਾਂ ਨਾਲ ਹਮਲਾ?
ਅਗਲੇ ਦਿਨ ਹਾਂਜੀ, ਉਹ ਕੁੱਟਣ ਦੇ ਵਿਚਾਰ 'ਚ ਹੀ ਪਹਿਲੇ ਦਿਨ ਗਿਆ ਸੀ। ਸ਼ਾਮ ਨੂੰ ਉਹਨਾਂ ਦਾ ਕੋਈ ਨਿਹੰਗ ਸਿੰਘ ਉਹਨਾਂ ਨੇ ਵਾਰਦਾਤ ਕੀਤੀ ਨਹੀਂ। ਮੈਂ ਸਗੋਂ ਇੰਤਜ਼ਾਰ ਕਰ ਕਰਕੇ ਉਹਨਾਂ ਨੂੰ ਵੀ ਮੇਰਾ ਆਟੋ ਲੈ ਜਾਣਗੇ ਜਾਂ ਉਹਨਾਂ ਦਾ ਜਿਹੜਾ ਮੋਦਲ ਸਹੁਰਾ ਸਾਹਿਬ ਸੀ ਅਮਰੀਕ ਸਿੰਘ, ਅਤੇ ਮੈਂ ਉਹ ਲੈ ਜਾਣਗੇ, ਕੋਈ ਇਹੋ ਜਿਹੀ ਕਾਰਵਾਈ ਨਹੀਂ ਹੋਈ।
ਮਤਲਬ ਆਟੋ ਛੱਡ ਕੇ ਭੱਜ ਗਿਆ ਸੀ?
ਆਟੋ ਛੱਡ ਕੇ ਭੱਜ ਗਏ, ਹਾਂਜੀ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ?
ਅਤੇ ਆਪਾਂ ਮੈਂ ਕੋਈ ਲੜਾਈ ਦੇ ਐਸੇ ਹੈ ਨਹੀਂ ਆ, ਮੈਂ ਕਿਹਾ ਕੋਈ ਚੱਕਰ ਨਹੀਂ, ਕੋਈ ਨੋਰਮਲ ਗੱਲ ਆ, ਪਰ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਨਿਹੰਗ ਸਿੰਘ ਇੱਕਦਮ ਆ ਕੇ ਮੈਨੂੰ ਇੰਨਾ।
ਉਹਨਾਂ ਵੱਲੋਂ ਕਿਹਾ ਗਿਆ ਕਿ ਬੇਅਦਬੀ ਕੀਤੀ ਹੈ ਤੇ ਮਾਲਾ ਵਗੈਰਾ
ਨਹੀਂ, ਐਸੀ ਕੋਈ ਗੱਲ ਨਹੀਂ ਹੋਈ ਬੇਅਦਬੀ ਵਾਲੀ ਕੋਈ, ਮੈਂ ਵੀ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ।
ਜਿਹੜਾ ਉਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ, ਕੋਈ ਸੀਸੀਟੀਵੀ ਵਗੈਰਾ ਸਾਹਮਣੇ?
ਹਾਂਜੀ, ਮੇਰੇ ਕੋਲ ਆਪਣੇ ਕੈਮਰੇ ਦੀ ਫੋਟੋਸ, ਵੀਡੀਓ ਮੇਰੇ ਕੋਲ ਹੈਗੀਆਂ ਵਾ, ਉਹ ਤੁਹਾਨੂੰ ਮੈਂ ਦੇਵਾਂਗਾ ਅਤੇ ਆਪੇ ਵੇਖ ਲਿਓ। ਇਨਸਾਫ ਦੀ ਮੈਨੂੰ ਮੰਗ ਚਾਹੀਦੀ ਮੈਨੂੰ।
ਟਾਂਕੇ ਕਿੰਨੇ ਲੱਗੇ ਤੁਹਾਡੇ?
14 ਟਾਂਕੇ ਭਾਅ ਜੀ ਲੱਗੇ ਮੇਰੇ।
ਹੋਰ ਵੀ ਕਿਤੇ ਸੱਟ ਲੱਗੀ ਹੈ?
ਸੱਟ ਮੇਰੇ ਲੱਕ 'ਚ ਲੱਗੀਆਂ ਵਾ, ਮੇਰੇ ਗੋਡਿਆਂ 'ਤੇ, ਮੇਰੇ ਹੱਥਾਂ 'ਤੇ ਕਿਰਪਾਨਾਂ ਵੱਜੀਆਂ, ਸਿਰ 'ਚ ਵੀ ਮੇਰੇ ਕਿਰਪਾਨ ਵੱਜੀ।
ਤੁਸੀਂ ਕਿੰਨੇ ਜਣੇ ਸੀ ਤੇ ਉਹ ਕਿੰਨੇ ਜਣੇ ਸੀ?
ਮੇਰਾ ਬ੍ਰਦਰ ਮੇਰਾ ਰੋਟੀ ਲੈ ਕੇ ਗਿਆ ਸੀ ਖਾਣਾ, ਅਚਾਨਕ ਹੀ ਗਿਆ ਸੀ ਮੇਰਾ ਬ੍ਰਦਰ।
ਮੈਂ ਤੁਸੀਂ ਦੋ ਜਣੇ ਸੀ?
ਹਾਂਜੀ, ਦੋ ਜਣੇ।
ਉਹ 15 ਤੋਂ 16 ਬੰਦੇ?
ਉਹ 15-16 ਸੀ। ਉਹ ਵੀ ਬ੍ਰਦਰ ਕਰਕੇ ਮੈਂ ਬਚਾਅ ਹੋ ਗਿਆ, ਨਹੀਂ ਤਾਂ ਕੀ ਪਤਾ ਮਾਰ ਹੀ ਜਾਂਦੇ। ਅਤੇ ਜਾਂਦੇ ਵਾਰੀ ਮੈਨੂੰ ਕਹਿ ਕੇ ਗਏ ਆ, ਤੈਨੂੰ ਹੁਣ ਵੱਢ ਕੇ ਗਏ ਆ ਅਤੇ ਅਸੀਂ ਗੋਲੀਆਂ ਨਾਲ ਵੀ ਤੈਨੂੰ ਮਾਰਨਾ ਵਾ।
ਜਗਦੀਪ ਸਿੰਘ ਸਨ of Daljit Singh, ਪਿੰਡ ਜਾਂਗ ਦਾ ਰਹਿਣ ਵਾਲਾ। ਇਹ ਮੇਰਾ ਭਰਾ ਵਾ, ਜਿਸ ਦੀ ਦੁਕਾਨ ਦੀ ਇਹ ਘਟਨਾ ਦੱਸੀ ਜਾਣ ਡਈ ਆ। ਮੈਂ ਉੱਦਣ ਦੱਸੀ ਜਾਣ ਡਈ ਆ। ਮੈਂ ਉੱਦਣ ਦੁਪਹਿਰ ਦੇ ਕਰੀਬ ਰੋਟੀ ਲੈ ਕੇ ਗਿਆ ਇਹਦੀ, ਅਤੇ ਜਾ ਕੇ ਉੱਥੇ ਪਤਾ ਲੱਗਾ ਵੀ ਆਹ ਗੱਲ ਹੋਈ ਆ। ਚਲੋ ਫਿਰ ਇਹਨਾਂ ਨੂੰ ਪੁੱਛਿਆ ਵੀ ਕਹਿੰਦੇ ਨਹੀਂ, ਆਪਣਾ ਹੋ ਜਾਣੀ ਗੱਲ। ਅਸੀਂ ਬੜੇ ਅਰਮਾਨ ਦੇ ਨਾਲ ਨਿਊਟਰਲ ਹੋ ਕੇ ਬੈਠੇ ਹਾਂ, ਅਰਮਾਨ ਨਾਲ ਕੁਰਸੀਆਂ ਉੱਤੇ ਬੈਠੇ ਹਾਂ। ਕੁਰਸੀਆਂ 'ਤੇ ਬੈਠੇ ਹਾਂ ਅਤੇ ਜਦੋਂ ਉੱਧਰੋਂ ਨਿਹੰਗ ਸਿੰਘ ਦੀਆਂ ਗੱਡੀਆਂ ਆਈਆਂ, ਗੱਡੀ ਆਈ ਆ, ਗੱਡੀ 'ਚ ਉਤਰਦਿਆਂ ਸਾਰ ਹੀ ਪੁੱਛਿਆ ਨਹੀਂ ਗਿੱਛਿਆ ਨਹੀਂ, ਸਿੱਧੀਆਂ ਕਿਰਪਾਨਾਂ ਨਾਲ, ਚਪੇੜਾਂ ਨਾਲ, ਡਾਂਗਾਂ, ਜੋ ਵੀ ਉਹਨਾਂ ਦੇ ਹੱਥ ਬਹੁਤ ਤੇਜ਼ ਧਾਰ ਹਥਿਆਰ ਸੀ, ਉਹ ਇਹਨਾਂ ਨੂੰ ਕੁੱਟਣ ਡਿਆ ਪਏ। ਮੈਂ ਬਚਾਉਂਦਾ ਰਿਹਾ। ਮੇਰੀ ਵੀਡੀਓ ਕੈਮਰੇ ਲੱਗੇ ਦੁਕਾਨ 'ਤੇ, ਵੀਡੀਓ ਵੇਖ ਸਕਦੇ ਆ। ਇਹਨੂੰ ਥੱਲੇ ਸੁੱਟ ਕੇ ਇਹਦਾ ਸਿਰ ਪਾੜਤਾ ਵਾ ਅਤੇ ਹੁਣ
ਕੀ ਮੰਗ ਕੀ
ਤੁਹਾਡੇ ਵੀ ਸੱਟ ਲੱਗੀ ਹੈ?
ਮੇਰੇ ਵੀ ਸੱਟ, ਮੇਰੇ ਵੀ ਉਹਨਾਂ ਨੇ ਮਾਰੀ ਆ, ਮੇਰੇ ਵੀ ਟਾਂਕੇ ਲੱਗੇ ਹੋਏ ਆ।
ਕੀ ਮੰਗ ਕੀ ਕਰਦੇ ਭਾਈ ਤੁਸੀਂ?
ਮੰਗ ਇਹ ਇਨਸਾਫ ਦੀ ਮੰਗ ਕਰਦੇ ਆ ਵੀ ਉਹ ਬੰਦਿਆਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਪੁਲਿਸ ਉਹਨਾਂ ਨੂੰ ਹਿਰਾਸਤ ਵਿੱਚ ਲਵੇ।
ਦੁਕਾਨ ਤੇ ਸਿਰਫ ਦੋ ਜਾਣੇ ਸੀ ਤੁਸੀਂ?
ਹਾਂਜੀ, ਦੋ ਜਣੇ ਸੀ।
ਉਹ ਕਿੰਨੇ ਜਾਣੇ ਆਏ ਸੀ?
ਉਹ 10-11 ਦੇ ਕਰੀਬ ਹੀ। ਗੱਡੀ ਇਨੋਵਾ ਪੂਰੀ ਭਰ ਕੇ ਆਈ ਸੀ, ਇਨੋਵਾ ਗੱਡੀ ਉੱਤੇ ਪੂਰੀ ਫੁੱਲ ਤਿਆਰੀ ਦੇ ਵਿੱਚ।
ਮਤਲਬ ਪੂਰੇ ਤਿਆਰੀ ਵਿੱਚ ਆਏ ਸੀ?
ਸਾਨੂੰ ਪਤਾ ਹੁੰਦਾ ਤਾਂ ਅਸੀਂ ਆਪਾਂ ਉੱਥੋਂ ਚੱਲ ਜਾਂਦੇ ਜਾਂ ਕੁਛ ਕਰਦੇ। ਪੁਲਿਸ ਨੂੰ ਹੀ ਫੋਨ ਕਰਦੇ ਨੇ, ਪੁਲਿਸ ਇਹ ਕਹਿੰਦੀ ਰਹੀ ਵੀ ਹੋ ਜਾਊਗਾ ਮਸਲਾ ਹੱਲ।
ਉਹ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਕੋਈ ਜਥੇਬੰਦੀਆਂ ਨੇ ਆ ਕੇ ਤੇ ਝਗੜਾ ਝੁਗੜਾ ਕੀਤਾ, ਕੀ ਸਰ?
ਉਹ ਨਾ ਝਗੜਾ ਜੋ ਹੋਇਆ, ਉਹਦੀ ਬੰਦੇ ਦੇ ਸੱਟਾਂ ਜੋ ਲੱਗੀਆਂ ਨਾ, ਲੱਗੀਆਂ ਸੱਟਾਂ ਉਹਦੇ ਮੌਕੇ ਤੇ, ਤੇ ਉਹਦੀ ਬੰਦਾ ਦਾਖਲ ਹਸਪਤਾਲ, MLR ਉਹਨਾਂ ਜਾਰੀ ਹੋ ਰਹੀ ਉਹਨਾਂ ਦੀ। ਅਜੇ MLR ਉਹਨਾਂ ਦੀ ਮੁਕੰਮਲ ਨਹੀਂ, ਐਕਸਰੇ ਵਗੈਰਾ ਨਹੀਂ ਕਰੇ, ਜਿਸ ਕਰਕੇ MLR ਉਹਨਾਂ ਦੀ ਨਹੀਂ ਪਹੁੰਚੀ। ਸਾਡੇ ਸਤਿੰਦਰ ਸਿੰਘ ਏਸੀ ਜਿਹੜੇ ਡੀਲ ਕਰਦੇ, ਉਹ MLR ਲੈਣ ਖੁਦ ਗਏ ਉੱਥੇ। ਡਾਕਟਰ ਸਾਹਿਬ ਨੇ ਕਿਹਾ ਵੀ ਇਹਦੀ ਅਜੇ ਪੂਰੇ ਐਕਸਰੇ ਸਾਰੀ ਇਹ ਰਿਪੋਰਟ ਤਿਆਰ ਕਰਾਂਗੇ ਤੇ ਉਸ ਤੋਂ ਬਾਅਦ MLR ਤੁਹਾਨੂੰ ਦਿੱਤੀ ਜਾਏਗੀ। MLR ਲੈਣ ਤੇ ਉਹਦਾ ਬੰਦੇ ਦਾ ਬਿਆਨ ਲਿਖ ਕੇ ਮਜਰੂਰ ਦਾ ਤੇ ਇੱਕ ਬਣਦੀ ਕਾਰਵਾਈ ਹੋਏਗੀ, ਅਵਸ਼ਯ ਹੋਏਗੀ।
ਸਰ, ਇਹ ਕਾਰਨ ਕਿਸੇ ਨੇ ਲੜਾਈ ਕਾਹਦੇ ਵਾਸਤੇ ਹੋਈ ਹੈ?
ਲੜਾਈ ਇਹਨਾਂ ਦੇ ਹੋਈ, ਉਹ ਦੁਕਾਨ ਕਰਦੇ ਮੋਟਰਸਾਈਕਲ ਸਕੂਟਰਾਂ ਦੀ ਠੀਕ ਕਰਨ ਦੀ, ਇਹ ਬੰਦਾ ਆਟੋ ਚਲਾਉਂਦਾ ਸੀ ਦੂਜਾ ਜਿਹੜਾ, ਉਹ ਆਟੋ ਬੈਟਰੀ ਤੋਂ ਬੈਟਰੀ ਵਗੈਰਾ ਪਾਈ ਹੁਣ ਆਟੋ ਦੀ, ਉਸ ਤੋਂ ਪੈਸਿਆਂ ਦੇ ਲੈਣ ਦੇਣ ਕਰਕੇ ਝਗੜਾ ਜਿਹੜਾ ਹੈ।
ਠੀਕ ਹੈ।
ਹਾਂ,
ਪਰ ਫੁਟੇਜ ਵੀ ਆਏ ਆ ਵੀ ਕਾਫੀ 15 ਤੋਂ 20 ਜਾਣੇ ਗਏ ਆ ਤੇ ਉਹਨਾਂ ਕੋਲ ਹਥਿਆਰ ਵੀ ਹੈਗੇ ਸੀ, ਤੇਜ਼ ਹਥਿਆਰ।
ਨਹੀਂ ਨਹੀਂ, ਸਾਡੇ ਕੋਲ ਫੁਟੇਜ ਕੋਈ ਨਹੀਂ ਆਇਆ। ਅਸੀਂ ਸਟੇਟਮੈਂਟ ਲਵਾਂਗੇ ਬੰਦੇ ਦੀ, ਉਹਦੀ ਮੌਜੂਦ ਸਟੇਟਮੈਂਟ ਲਵਾਂਗੇ, ਉਸ ਤੋਂ ਬਾਅਦ ਵੀ ਉਹਦੇ ਬਿਆਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਹੋਏਗੀ।